ਦੋਸਤੋ, ਇਸ ਗੱਡੀ ਵਿੱਚ ਜੋ ਸਮੱਸਿਆ ਸਾਰੀ ਪੂਰਾ ਪ੍ਰੋਪਰ ਦੇਖਿਓ। ਜਦੋਂ ਕਾਰਬਨ ਸਟਕ ਕਰ ਜਾਂਦੀ, ਇਕੱਠੀ ਹੋ ਜਾਂਦੀ ਹੈ ਤੇ ਆਇਲ ਚੈਂਬਰ ਦੇ ਵਿੱਚ ਜਿਹੜਾ ਸਾਰਾ ਤੇਲ ਹੈ ਤੇ ਕਾਰਬਨ ਹੈ, ਉਹ ਜਾਲੀ ਦੇ ਮੂਹਰੇ ਫਸ ਜਾਂਦਾ ਹੈ। ਤੁਹਾਡਾ ਇੰਜਨ ਵੀ ਸੀਜ਼ ਕਰ ਸਕਦਾ ਜਦੋਂ ਇੰਜਨ ਨੂੰ ਤੇਲ ਨਾ ਮਿਲੀ। ਮਾੜਾ ਤੇਲ ਇੰਜਨ ਦੀ ਐਵਰੇਜ, ਇੰਜਨ ਦੀ ਲਾਈਫ, ਹਰੇਕ ਚੀਜ਼ ਨੂੰ ਡਿਸਟਰਬ ਕਰਦਾ ਹੈ। ਥੋੜ੍ਹੇ ਜਿਹੇ ਸਸਤੇ ਜਿਹੇ ਪੈਸਿਆਂ ਪਿੱਛੇ ਲੋਕ ਕਿੱਦਾਂ ਕਿਸੇ ਨੂੰ ਗੁੰਮਰਾਹ ਕਰਦੇ ਆ। ਪੈਂਤੀ ਸੌ ਦੀ ਐਡ ਦੇ ਵਿੱਚ ਤੁਸੀਂ ਅਕਸਰ ਹੀ ਵੇਖਦੇ ਹੋ, ਪ੍ਰੋਪਰ ਜੌਬ ਡਨ ਨਹੀਂ ਹੋ ਸਕਦੀ। ਇਸ ਗੱਡੀ ਦੇ ਵਿੱਚ ਪਿਕਅਪ ਦੀ ਸਮੱਸਿਆ, ਮਾਈਲੇਜ ਦੀ ਸਮੱਸਿਆ, ਹੀਟਿੰਗ ਦੀ ਸਮੱਸਿਆ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੰਮ ਕਿਵੇਂ ਆਪਾਂ ਕਰਵਾਉਣਾ ਹੈ, ਤੁਸੀਂ ਸਾਡੀ ਵੀਡੀਓ ਵੇਖ ਕੇ ਕਰਵਾ ਸਕਦੇ ਹੋ, ਕਿਉਂਕਿ ਐਫਰਟਸ ਕੋਈ ਨਹੀਂ ਕਰਨਾ ਚਾਹੁੰਦਾ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਹਰੇਕ ਦੋਸਤਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਤੁਹਾਡਾ ਇੱਕ ਛੋਟੀ ਜਿਹੀ ਗਲਤੀ, ਮਾੜਾ ਤੇਲ ਪਵਾਇਆ, ਤੁਹਾਡੇ ਇੰਜਨ ਦਾ ਕੀ ਹਾਲ ਕਰੂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੇਪਰ ਫਟਣ ਦਾ ਕਾਰਨ ਕੀ ਹੈ? ਮਿਸਿੰਗ। ਅਸੀਂ ਕਰ ਰਹੇ ਹਾਂ ਮੇਜਰ ਸਰਵਿਸ ਦਾ ਪ੍ਰੋਸੈਸ। ਅਸੀਂ ਇਹਦੇ ਹੈੱਡ ਨਹੀਂ ਪੱਟ ਰਹੇ। ਗੱਡੀ ਬਾਈ ਹੋਣੀਂ ਬਹੁਤ ਘੱਟ ਚਲਾਉਂਦੇ ਆ। ਗੱਡੀ ਲਗਭਗ ਲੱਖ ਕਰੀਬ ਕਿਲੋਮੀਟਰ ਦੇ ਕਰੀਬ ਚੱਲੀ ਹੋਈ ਹੈ। ਅੱਜ ਇਸ ਵੀਡੀਓ ਵਿੱਚ ਦੱਸਾਂਗੇ, ਜਦੋਂ ਟਾਈਮ ਸਿਰ ਅਸੀਂ ਸਰਵਿਸ ਨਹੀਂ ਕਰਾਉਂਦੇ, ਟੈਪਟਾਂ ਦੇ ਵਿੱਚ ਫਰਕ ਪੈ ਜਾਂਦਾ ਹੈ ਤੇ ਪਾਣੀ ਲੀਕ ਕਰਦਾ ਹੈ। ਕੁਦਰਤੀ ਬਾਈ ਹੋਣੀਂ ਬਹੁਤ ਅਵੇਅਰ ਹੈ, ਪਾਣੀ ਲੀਕ ਕਰਦਾ ਪਿਆ ਤੇ ਟਾਈਮ ਸਿਰ ਇਹ ਟੈਂਕੀ ਖੁਲ੍ਹਾ ਕੇ ਆਪਣੀ ਜੌਬ ਨੂੰ ਡਨ ਕਰਾ ਰਹੇ ਹੈ। ਚੰਗਾ ਤੇਲ, ਚੰਗੀ ਸਰਵਿਸ ਟਾਈਮ ਸਿਰ ਹੁੰਦੀ ਰਹੇ ਤੇ ਗੱਡੀ ਬੈਸਟ ਰਹੂਗੀ। ਸੋ ਗੱਡੀ ਸਟਾਰਟ ਹੈ ਜੀ, ਪਾਣੀ ਇਸ ਥਾਂ ਤੋਂ ਲੀਕ ਹੈਗਾ। ਆਪਾਂ ਇਹਦੀ ਟੈਂਕੀ ਨੂੰ ਬਦਲਵਾਵਾਂਗੇ ਤੇ ਸਾਰੀ ਵੀਡੀਓ ਵਿੱਚ ਦੱਸਾਂਗੇ ਗੱਡੀ ਗੱਡੀ ਰਵੇ ਤੇ ਉਹਦੇ ਲਈ ਸਾਨੂੰ ਕੀ ਕਰਨਾ ਪੈਂਦਾ। ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰੀਤ ਬਾਈ ਮੋਗੇ ਤੋਂ। ਬੇਟਾ ਨੇੜੇ ਆਓ। ਆਪਾਂ ਅਕਸਰ ਹੀ ਗੱਲ ਕਰਦੇ ਹੁੰਦੇ ਹਾਂ ਵੀ ਚੰਗਾ ਤੇਲ ਪਵੇ ਤੇ ਬਾਈ ਜੀ ਚੰਗੀ ਗੱਲ ਬਣਦੀ ਹੈ। ਇਹਦੀ ਹਾਲਤ ਵੇਖੋ ਕੀ ਹੈ। ਓਹੋ, ਕੀ ਇਹ ਗੱਡੀ ਚੱਲ ਪਾਏਗੀ? ਬਹੁਤ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਬਹੁਤ ਲੋਕਾਂ ਨੇ ਗਲਤ ਕਮੈਂਟ ਪਾਏ, ਬੱਕ ਬੱਕ ਬੱਕ। ਆ ਦੇਖੋ ਹਾਲਤ। ਆ ਬੇਟਾ ਫੜਿਓ ਜਰਾ, ਪਰਾਂ ਕਰਿਓ। ਓਹੋ, ਉਸਤਾਦ ਲੋਕ ਕੈਸੇ ਕੈਸੇ ਆ, ਕਿੱਦਾਂ ਦਾ ਤੇਲ ਪਾਉਂਦੇ ਨੇ। ਓਏ ਹੋਏ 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 ਹੋਏ। ਇਹ ਆਪਾਂ ਸਾਰੀ ਚੀਜ਼ ਨੂੰ ਕਲੀਨ ਕਰਨੀ ਹੈ। ਬਾਈ ਜੀ ਦੀ ਕੰਸੈਂਟ ਲੈ ਲਈ ਹੈ। ਇਹ ਤੇ ਥਿਨਰ ਵਗੈਰਾ। ਅੱਜ ਦੇਖੋ ਪੇਪੜੀਆਂ ਵੇਖੋ ਕਿੰਨੀਆਂ। ਹਲੋ, ਜੇ ਤੇਲ ਚੰਗਾ ਪੈਂਦਾ ਰਹੇ ਤੇ ਬਾਈ ਜੀ ਕੁਝ ਵੀ ਨਹੀਂ ਹੁੰਦਾ। ਠੀਕ ਹੈ ਜੀ। ਹੁਣ ਇਹਦਾ ਅਸੀਂ ਆਇਲ ਵਾਲਾ ਚੈਂਬਰ ਖੋਲਾਂਗੇ। ਚੈਂਬਰ ਖੋਲ੍ਹ ਕੇ ਜੋ ਪ੍ਰੋਸੈਸ ਆ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ। ਤੁਸੀਂ ਵੀਡੀਓ ਵੇਖ ਕੇ ਆਏ ਸੀ?
ਹਾਂਜੀ, ਅਸੀਂ ਵੀਡੀਓ ਦੇਖ ਕੇ ਆਏ ਹਾਂ ਜੀ।
ਕੀ ਵੇਖਿਆ ਫਿਰ ਇੱਥੇ ਆ ਕੇ?
ਵੀਡੀਓ ਵਿੱਚ ਤੁਸੀਂ ਤੁਹਾਡਾ ਕੰਮ ਬਹੁਤ ਜ਼ਿਆਦਾ ਤੁਸੀਂ ਕਰਦੇ ਪਏ ਆ ਜੀ, ਉਹਦੇ ਕਰਕੇ ਮੈਂ ਪਹਿਲਾਂ ਪਾਸੋਂ ਕੰਮ ਕਰਾਉਂਦਾ ਸੀ। ਮੈਂ ਕਿਹਾ ਨਹੀਂ ਯਾਰ ਕਿ ਮੈਂ ਕਿਹਾ ਬਾਈ ਜੀ ਕੋਲੇ ਕੰਮ ਕਰਾਉਣਾ ਜੀ।
ਤੁਸੀਂ ਬਾਈ ਜੀ ਮੈਨੂੰ ਇਹ ਗੱਲ ਕਹੀ ਹੈ ਜੀ ਇਸ਼ੂ ਕੋਈ ਨਹੀਂ, ਰੇਡੀਏਟਰ ਲੀਕ ਹੈ।
ਹਾਂਜੀ। ਹਾਂਜੀ।
ਇਸ਼ੂ ਤਾਂ ਹੁਣ ਸਾਡੇ ਸਾਹਮਣੇ ਆ ਗਈ, ਜੋ ਇਹਦੀ ਹਾਲਾਤ ਹੈ, ਜੋ ਐਸਟੀਮੇਟ ਦਿੱਤਾ ਸੀ ਉਹ ਹਿੱਲ ਗਿਆ।
ਜੀ। ਜੀ। ਜੀ।
ਹੁਣ ਇਹ ਤੇ ਤੇਲ ਵੀ ਵੱਖਰਾ ਲੱਗਣਾ ਹੈ, ਪੈਟਰੋਲ ਵੀ ਲੱਗਣਾ, ਥਿਨਰ ਵੀ ਲੱਗਣਾ।
ਜੀ ਜੀ।
ਇਹ ਨੜਿੰਨਵੇਂ ਪਰਸੈਂਟ ਫਿਰ ਵੀ ਕਲੀਨ ਨਹੀਂ ਹੋਣਾ।
ਜੀ।
ਇਹ ਬਾਹਰੋਂ ਬਾਹਰੋਂ ਇੱਥੋਂ ਜਿੰਨਾ ਹੁੰਦਾ ਮੈਂ ਕਲੀਨ ਕਰ ਦੂੰਗਾ।
ਜੀ।
ਐਕਚੁਅਲੀ ਦੇ ਵਿੱਚ ਤੁਸੀਂ ਇੱਕ ਕੰਮ ਤੁਸੀਂ ਜਿੱਥੋਂ ਲਈ ਹੈ, ਕਿਸੇ ਏਜੰਸੀ ਦਾ ਨਾਂ ਨਹੀਂ ਲਾਣਾ, ਪਾਰਟਿਕੂਲਰ ਐਡਰੈਸ ਨਹੀਂ ਦੇਣਾ।
ਜੀ, ਜੀ।
ਬਾਹਰੋਂ ਹੋਇਆ ਜਾਂ ਅੰਦਰ ਹੋਇਆ
ਨਹੀਂ, ਬਾਹਰੋਂ ਹੀ ਹੋਇਆ ਜੀ ਹਾਂਜੀ।
ਕੰਮ? ਤੁਸੀਂ ਮੈਨੂੰ ਹੁਣੇ ਕਹਿੰਦੇ ਸੀ ਵੀ ਬਾਈ ਜਿਹੜੇ ਬੰਦੇ ਤੋਂ ਮੈਂ ਲਈ ਆ,
ਉਵੇਂ ਕੰਮ ਉਹ ਬੰਦਾ ਉਹ ਏਜੰਸੀ 'ਚੋਂ ਕੰਮ ਕਰਾਉਂਦਾ ਪਿਆ ਸੀਗਾ ਜਿਹਦੇ ਕੋਲੋਂ ਮੈਂ ਗੱਡੀ ਲਈ ਆ।
ਤੇ ਤੁਸੀਂ ਹੁਣ ਤੁਸੀਂ ਦੇਖੋ ਵੀ ਇਹਦੇ ਤੇਲ ਦੀ ਹਾਲਤ ਕੀ ਹੈ।
ਇਹ ਤਾਂ ਹੁਣ ਖੁੱਲ੍ਹੇ ਹੀ ਪਤਾ ਲੱਗਣਾ ਜੀ, ਇਹ ਤਾਂ ਆਪਾਂ ਵੇਖਿਆ ਨਹੀਂ ਇੱਥੋਂ ਤੱਕ ਤਾਂ ਜਦੋਂ ਲਈ ਆ।
ਹੁਣ ਅਸੀਂ ਹਰ ਆਦਮੀ ਦਾ ਨਾ ਵਹਿਮ ਕਰਦੇ ਦੂਰ ਸ਼ਾਮ ਤੱਕ ਬੜੇ ਔਖੇ ਹੋਏ ਨੇ। ਜ਼ਿਆਦਾਤਰ ਲੋਕ ਤੁੱਥ ਮੁੱਥ ਕੰਮ ਕਰਾ ਕੇ ਗੱਡੀ ਲੈ ਕੇ ਆਉਂਦੇ ਨੇ। ਜਦੋਂ ਅਸੀਂ ਐਸਟੀਮੇਟ ਦਿੰਦੇ ਹਾਂ, ਕਈ ਵਾਰੀ ਐਸਟੀਮੇਟ ਹਿੱਲ ਜਾਂਦਾ। ਹੁਣ ਤੁਸੀਂ ਜੋ ਇਹਦੀ ਹਾਲਤ ਹੈ ਤੁਸੀਂ ਦੇਖ ਲਈ, ਤੁਸੀਂ ਇਜਾਜ਼ਤ ਦਿੰਦੇ ਹੋ?
ਦੇਖ ਇਜਾਜ਼ਤ ਹੈ ਜੀ।
ਇਹ ਬਾਈ ਜੀ ਹੰਡਰਡ ਪਰਸੈਂਟ ਕਲੀਨ ਨਹੀਂ ਹੋਣਾ।
ਜੀ।
ਮੈਂ ਇੰਜਨ ਨਹੀਂ ਖੋਲ ਰਿਹਾ, ਪਰ ਮੈਂ ਜਿੰਨਾ ਕਿ ਇਹਦਾ ਪਾਰਟ ਖੋਲੂੰਗਾ ਉਹਨੇ ਕੁ ਪਾਰਟ ਨੂੰ ਮੈਨੂੰ ਮੈਂ ਤੁਹਾਡੇ ਸਾਹਮਣੇ ਬਿਲਕੁਲ ਕਲੀਨ ਕਰੂੰਗਾ।
ਜੀ।
ਬੇਟਾ ਚੱਕ ਕੇ ਲੈ ਕੇ ਆਇਓ ਗੋਰੇ, ਪਹਿਲਾਂ ਤਾਂ ਇੱਥੇ ਲੈ ਕੇ ਆਓ ਜੀ, ਆਹ ਹਾਲਤ ਕੀ ਹੈ। ਆਹ ਦੇਖੋ ਇੱਥੇ ਬੇਟਾ, ਇੱਕ ਮਿੰਟ ਰੁਕੀ ਜੀ ਬੇਟਾ। ਭਾਊ ਜੀ ਆਪਾਂ ਇੱਥੇ ਦੇਖੋ, ਓਏ ਹੋਏ ਹੋਏ। ਠੀਕ ਹੈ ਸਰਦਾਰ ਸਾਹਿਬ, ਹੁਣ ਬਾਹਲਾ ਤਾਂ ਆਪਾਂ ਕੀ ਬੋਲੀਏ, ਕੰਮ ਬੋਲੂਗਾ। ਇਹਦੀ ਹਾਲਤ ਵੇਖੋ ਕੀ ਹੈ। ਆਪਾਂ ਇਹਦੇ ਵਿੱਚ ਜਿੰਨਾ ਵੀ ਟਾਈਮ ਵਧੂਗਾ, ਜੇ ਗੱਡੀ ਰੱਖਣੀ ਅਸੀਂ ਰੱਖ ਵੀ ਲਵਾਂਗੇ, ਪਰ ਐਸਟੀਮੇਟ ਹੈ ਜਿਹੜਾ ਤੁਹਾਡਾ ਹਿੱਲ ਗਿਆ। ਡਨ, ਅੱਗੇ ਕੰਮ ਕਰੀਏ। ਠੀਕ ਹੈ ਭਾਜੀ। ਤੇਰਾ ਭਲਾ ਕਰੇ। ਇੱਕ ਲੱਖ ਕਿਲੋਮੀਟਰ ਚੱਲਣ ਦੇ ਬਾਵਜੂਦ ਵੀ ਦੋਸਤੋ ਇਹਦੀ ਮੇਜਰ ਸਰਵਿਸ ਦੀ ਜੌਬ ਨਹੀਂ ਡਨ ਹੋਈ। ਓਏ ਹੋਏ, ਇਹ ਕੀ ਹੈ ਜੀ, ਇਹ ਕੀ ਹੈ ਲੋਕੋ, ਇਹ ਲੋਕੋ ਕੀ ਹੈ? ਦੇਖੋ ਨਾ ਜਰਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਬੇਟਾ ਆਈ ਜਰਾ ਇਧਰ ਵੀ ਟਾਕੀ ਸਾਫ਼ ਕਰਕੇ ਕੱਪੜਾ ਮਾਰੀਏ ਤੋਂ। ਸੋ ਦੋਸਤੋ ਆ ਜਿਹੜੀ ਚੀਜ਼ ਤੇ ਮੈਂ ਕੁਝ ਕਰ ਰਿਹਾ, ਦੇਖੋ ਜਰਾ, ਇਹਨੇ ਇੰਜਨ ਨੂੰ ਡੈਮੇਜ ਕਰਨਾ ਹੈ, ਇਹਨੇ ਰਿੰਗਾਂ ਦੇ ਉੱਪਰ ਜਾ ਕੇ ਸਲੀਬਾਂ ਦੇ ਉੱਤੇ ਕੀ ਕੁਝ ਕਰਨਾ ਹੈ। ਮੇਜਰ ਸਰਵਿਸ ਦਾ ਪ੍ਰੋਸੈਸ ਜਿਹੜੇ ਦੋਸਤ ਪੁੱਛਦੇ ਹੁੰਦੇ ਸਾਡੀ ਗੱਡੀ 'ਚ ਇਸ਼ੂ ਕੋਈ ਨਹੀਂ। ਹੁਣ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਤੁਸੀਂ ਉਹਨਾਂ ਦੋਸਤਾਂ ਨੇ ਮੈਨੂੰ ਮੈਂ ਫੋਨ ਕਰਨਾ ਹੈ ਜਿਹੜੇ ਬੰਦਿਆਂ ਨੇ ਜੌਬ ਨੂੰ ਡਨ ਕਰਾਉਣਾ ਹੈ, ਤੇ ਨਹੀਂ ਤਾਂ ਤੁਸੀਂ ਵੀਡੀਓ ਵੇਖੋ ਤੇ ਆਪਣੇ ਹੀ ਮਕੈਨਿਕ ਕੋਲੋਂ ਕਰਾ ਲਓ। ਅਸੀਂ ਇਹਦੀ ਜੌਬ ਨੂੰ ਡਨ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਜਿੰਨਾ ਹੋ ਸਕਦਾ ਸੀ ਅਸੀਂ ਇਹਨੂੰ ਕਲੀਨ ਕੀਤਾ ਜੀ। ਹੁਣ ਬੇਟਾ ਥਿਨਰ ਲੈ ਕੇ ਆਓ। ਆ ਲਓ ਜੀ, ਆ ਥਿਨਰ ਕੋਲੇ ਪਿਆ ਨਾ, ਇਹ ਸਾਰੀਆਂ ਥਾਵਾਂ ਤੇ ਕਲੀਨ ਹੋ ਰਿਹਾ। ਵੱਡਾ ਬੁਰਸ਼ ਲਓ ਬੇਟਾ, ਇਹਦੇ ਵਿੱਚ ਵੀ ਫਿਰ ਇਦਾਂ ਹੀ ਐਜ਼ it is. ਆ ਦੇਖੋ ਬੇਟਾ, ਤੂੰ ਮਾਰੀ ਕਰਾ ਜਰਾ। ਆ ਥਿਨਰ ਹੈ ਜੀ ਸਾਡੇ ਕੋਲੇ, ਬੇਟਾ ਲਾ ਕੇ ਨਾ ਸਾਰੇ ਮਾਰੀ ਚੱਲੋ।
ਇਹ ਹੰਡਰਡ ਪਰਸੈਂਟ ਆਪਾਂ ਨਹੀਂ ਕਰ ਪਾਵਾਂਗੇ, ਆਪਾਂ ਓਨਾ ਕੁ ਜ਼ਰੂਰ ਕਰਾਂਗੇ ਜਿਹਦੇ ਨਾਲ ਉੱਪਰਲਾ ਉੱਪਰਲਾ ਜਿੰਨਾ ਵੀ ਜਿੰਨਾ ਉਤਰ ਸਕਦਾ ਹੋਇਆ ਉਤਾਰਾਂਗੇ ਆਪਾਂ। ਸੋ ਇਹ ਸਾਰੀਆਂ ਚੀਜ਼ਾਂ ਨੂੰ ਆ ਦੇਖੋ ਬੇਟਾ ਇੱਧਰ ਵੀ ਹੈ ਨਾ। ਤੇ ਜਿਹੜੇ ਦੋਸਤ ਕਹਿੰਦੇ ਹੁੰਦੇ ਆ ਜੀ ਅਸੀਂ ਕੈਮੀਕਲ ਫਲਸ਼ ਕਰ ਲਿਆ ਜੀ, ਆ ਲਓ ਜੀ, ਅਸੀਂ ਆਹ ਚੀਜ਼ਾਂ ਨੂੰ ਜ਼ਰੂਰ ਕਲੀਨ ਕਰਾਂਗੇ, ਆਹ ਚੀਜ਼ਾਂ ਨੂੰ ਜ਼ਰੂਰ ਕਲੀਨ ਕਰਾਂਗੇ। ਆਹ ਦੇਖੋ, ਆਹ ਲਓ, ਜਿੰਨਾ ਕੁ ਹੋ ਸਕਦਾ ਹੋਇਆ ਇਹਦੇ ਵਿੱਚੋਂ ਅਸੀਂ ਲਾਵਾਂਗੇ। ਫਿਰ ਇੱਥੇ ਇੱਕ ਗੱਲ ਲਾਸਟ ਤੇ ਜੇ ਮੈਂ ਕਹਿਣੀ ਭੁੱਲ ਗਿਆ ਤੇ ਮੈਂ ਹੁਣ ਕਹਿ ਦੇਵਾਂ ਕਿ ਇਸ ਗੱਡੀ ਦਾ ਜਿਹੜਾ ਆਇਲ ਹੈ ਇਹ ਦੋ ਤਿੰਨ ਹਜ਼ਾਰ ਬਾਅਦ ਆਪਣੇ ਨੂੰ ਅਰਲੀ ਜਿਹੜਾ ਉਹ ਕਲੀਨ ਕਰਨਾ ਪਊਗਾ ਇੱਕ ਦੋ ਵਾਰ, ਤਾਂ ਜੋ ਜਿਹੜਾ ਅੰਦਰ ਪ੍ਰੋਪਰ ਇਹਦੇ ਚ ਗੰਦ ਜਿਹੜਾ ਸਟਕ ਕੀਤਾ ਹੋਇਆ ਉਹ ਬਾਹਰ ਨਿਕਲ ਜਾਵੇ। Preet Motors Moga. ਜਿੱਥੇ ਦੰਦਾਂ ਵਾਲੇ ਬੁਰਸ਼ ਨਾਲ ਆਪਾਂ ਰੱਬ ਕਰਕੇ ਕੱਢ ਰਹੇ ਹਾਂ, ਤੇ ਕੀ ਤੁਹਾਨੂੰ ਲੱਗਦਾ ਵੀ ਇੱਕ ਕੈਮੀਕਲ ਇਕੱਲਾ ਇੱਕ ਆਪਦਾ ਸਰਕਲ ਬਣਾਉਂਦਾ ਹੈ? ਆਹ ਦੇਖੋ, ਆਪਦਾ ਸਰਕਲ ਬਣਾਉਂਦਾ ਹੈ ਤੇ ਕਲੀਨ ਹੋ ਜਾਂਦਾ ਹੈ। ਪੋਸੀਬਲ ਹੈ? ਯੈਸ ਜਾਂ ਨੋ, ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ। ਤੁਹਾਡੇ ਮੈਂ ਕਮੈਂਟ ਦਾ ਇੰਤਜ਼ਾਰ ਕਰੂੰਗਾ। ਗੁਰਪ੍ਰੀਤ ਬਾਈ ਪ੍ਰੀਤ ਮੋਗੇ ਤੋਂ, ਪੰਜਾਬ। ਦੋਸਤੋ, ਮੌਸਮ ਜਿਹੜਾ ਆ ਗਿਆ ਨਾ, ਹਾਈ ਟੈਂਪਰੇਚਰ ਦਾ ਆ ਗਿਆ, ਤੇ ਜਦੋਂ ਏਸੀ ਵੀ ਚੱਲਦਾ ਹੈ ਤੇ ਗੱਡੀ ਰੋਡ ਤੇ ਚੱਲਦੀ ਦੁਪਹਿਰ ਦੇ ਟਾਈਮ ਤੇ, ਤੇ ਜੋ ਪਾਣੀ ਲੀਕ ਕਰਦਾ ਹੈ, ਚਾਹੇ ਐਮਰਜੈਂਸੀ ਅਸੀਂ ਐਮਸੀ ਲਾ ਕੇ ਸਾਰਨਾ ਚਾਹੁੰਦੇ ਹਾਂ, ਤਾਂ ਉਹ ਇੱਕ ਆਪਣੇ ਮਨ ਦੇ ਵਿੱਚ ਖਿਆਲ ਹੁੰਦਾ ਵੀ ਯਾਰ ਸਾਡਾ ਸਰ ਗਿਆ, ਪਰ ਨਹੀਂ, ਅਸੀਂ ਇੱਕ ਵੇਸਲੇ ਹੋ ਜਾਂਦੇ ਹਾਂ। ਆ ਦੇਖੋ, ਇਹਦੀ ਲੀਕੇਜ ਹਜੇ ਵੀ ਉਵੇਂ ਹੀ ਹੈ। ਤਾਂ ਜੇ ਸਮਾਂ ਰਹਿੰਦਿਆਂ ਕੋਈ ਚੀਜ਼ ਪੈ ਜਾਵੇ ਤੇ ਬਾਈ ਜੀ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਸਕਦੀ ਹੈ, ਕਿਉਂਕਿ ਗੱਡੀ ਦਾ ਪਾਣੀ ਵੀ ਅਗਰ ਲੀਕ ਹੋ ਰਿਹਾ ਹੈ, ਉਧਰ ਇੰਜਣ ਦੇ ਆਇਲ ਦੀ ਪੋਜੀਸ਼ਨ ਵੀ ਇਹ ਹੈ, ਫਿਰ ਗੱਡੀ ਉੱਥੇ ਕਿਤੇ ਨਾ ਕਿਤੇ ਨਹੀਂ ਚੱਲ ਪਾਊਗੀ। ਸੋ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਰੇਡੀਏਟਰ ਚੇਂਜ ਹੋ ਜਾਵੇ ਤੇ ਜ਼ਿਆਦਾ ਬੈਟਰ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, YouTube channel ਨੂੰ ਸਬਸਕ੍ਰਾਈਬ ਕਰਿਓ। ਸੋ ਦੋਸਤੋ, ਕੋਸ਼ਿਸ਼ ਕਰਿਆ ਕਰੋ, ਅਗਰ ਰੇਡੀਏਟਰ ਲੀਕ ਕਰਦਾ ਰਹੂਗਾ ਨਾ ਤੇ ਤੁਹਾਡੀ ਗੱਡੀ ਦੇ ਇੰਜਨ ਦੀ ਹਾਲਤ ਬਹੁਤ ਬੁਰੀ ਹੋ ਜਾਊਗੀ, ਇੰਜਨ ਹੋ ਜਾਊਗਾ ਡੈਮੇਜ। ਆਪਾਂ ਇਹਦੀ ਟੈਂਕੀ ਨਵੀਂ ਪਵਾਤੀ ਹੈ, ਚੰਦ ਖਰਚਿਆਂ ਲਈ ਕਿਰਸ ਨਾ ਕਰਿਆ। ਹਾਂਜੀ ਵੀਰ ਜੀ, ਬੈਠਿਓ ਜਰਾ, ਦੇਖਿਓ, ਦੇਖੋ ਕੁਛ ਕੁ ਚੰਦ ਪੈਸਿਆਂ ਪਿੱਛੇ ਕੀ ਹੋ ਰਿਹਾ।
ਜੀ।
ਤੁਸੀਂ ਹਾਲ ਦੇਖੋ, ਨੇੜੇ ਆ ਬੇਟਾ। ਆ ਭਾਜੀ ਕੀ ਆ, ਇਹ ਕੀ ਹੈ ਭਾਜੀ?
ਕਾਰਬਨ।
ਠੀਕ ਹੈ ਜੀ। ਜੇ ਆਪਾਂ ਇਹ ਨਾ ਖੋਲਦੇ ਤੇ ਤੇਲ ਬਲ ਦਿੰਦੇ। ਬਹੁਤ ਸਾਰੇ ਦੋਸਤ ਨਾ ਉਹ ਇੱਕ ਕੈਮੀਕਲ ਜਿਹਾ ਲੈ ਕੇ ਆਉਂਦੇ ਹੁੰਦੇ ਆ, ਬਾਈ ਜੀ ਇੰਜਨ ਫਲਸ਼ ਕਰਾਉਣਾ ਸੀ, ਇੰਜਨ ਕਲੀਨ ਕਰਾਉਣਾ। ਅਗਰ ਆਹ ਇੰਜਨ ਦੀ ਇੰਨੀ ਮਾੜੀ ਹਾਲਤ ਹੈ, ਆ ਜਿਹੜੀ ਮੈਂ ਆਹ ਕੱਢ ਕੱਢ ਕੇ ਭਾਜੀ ਦਿਖਾ ਰਿਹਾ, ਜਦੋਂ ਗੱਡੀ ਭੱਜਦੀ ਹੈ ਸਪੀਡ ਤੇ ਇਹਦੇ ਵਿੱਚ ਜਿੰਨਾ ਗੰਦ ਆ ਆਹ ਸਾਰਾ, ਆਹ ਵੇਖੋ, ਇਹ ਸਾਰੇ ਦਾ ਸਾਰਾ ਐਲ ਪੰਪ ਨਾਲ ਇੱਥੇ ਚੁੰਬੜਦਾ।
ਜੀ।
ਇਹਨੇ ਤੇਲ ਚੱਕਣਾ ਨਾ ਇਹਦੇ ਚੋਂ, ਜੋ ਇਹ ਚੋਂ ਤੇਲ ਚੱਕਿਆ ਸਾਰਾ ਇਹਦੇ ਮੂਹਰੇ ਆ ਗਿਆ।
ਜੀ। ਜੀ।
ਹੁਣ ਵੀ ਲੋਕ ਗੱਲਾਂ ਗੱਲਾਂ ਦਾ ਕੜਾਹ ਕਮੈਂਟ ਪਾਉਂਦੇ ਆ। ਐਕਚੁਅਲੀ ਚ ਜਦੋਂ ਕਿਸੇ ਤੇ ਵਿਸ਼ਵਾਸ ਕਰਨਾ ਛੱਡਿਆ ਹੁੰਦਾ ਕਿਸੇ ਦਾ, ਜੇ ਉਹ ਆਪ ਠੱਗ ਨੂੰ ਗਾਂਹ ਵਾਲਾ ਠੱਗ ਨਜ਼ਰ ਆਊਗਾ।
ਜੀ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਹੁਣ ਤੁਹਾਡੀ ਜਿਹੜੀ ਗੱਡੀ ਦੇ ਵਿੱਚ ਜੋ ਹਾਲਤ ਹੈ, ਆਜੋ ਬੇਟਾ ਨੇੜੇ, ਦੂਰ ਨਾ ਜਾਓ। ਆ ਲਓ ਬਾਈ ਜੀ, ਆਪਾਂ ਦੁਨੀਆ ਨੂੰ ਕੀ ਸਮਝਾ ਰਹੇ ਹਾਂ ਜੀ, ਜੇ ਕਾਸਟ ਕਟਿੰਗ 'ਚ ਜਾਓਗੇ, ਠੀਕ ਹੈ ਜੀ, ਤੇ ਫਿਰ ਅਜਿਹਾ ਹੀ ਕੁਛ ਹੋਊਗਾ। ਅੱਜ ਮੈਂ ਦੋਸਤੋ ਇੱਕ ਨਿੱਕੀ ਗੱਲ ਦੱਸਣਾ ਚਾਹੁੰਦਾ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਬੰਦਾ ਤੇ ਘੋੜਾ ਬੁੱਢੇ ਨਹੀਂ ਹੁੰਦੇ ਜੇ ਖੁਰਾਕ ਚੰਗੀ ਹੋਵੇ।
ਜੇ ਖਰਾਬ ਨਹੀਂ, ਸਹੀ ਸਹੀ ਗੱਲ ਹੈ ਜੀ।
ਚੰਗੀ ਹੋਵੇ, ਐਵੇਂ ਹੈ ਨਾ? ਉੱਚੀ ਬੋਲਿਓ ਮਾਈਕ ਚਾਜੂ।
ਸਹੀ ਗੱਲ ਹੈ ਜੀ।
ਅੱਜ ਕੀ ਸਿਸਟਮ ਹੋ ਗਿਆ? ਅੱਜ ਹਰੇਕ ਚੀਜ਼ ਦੀ ਨਾ ਇੰਡਸਟਰੀ ਬਣ ਚੁੱਕੀ ਹੈ।
ਜੀ।
ਇੰਡਸਟਰੀ ਦੇ ਵਿੱਚ ਪ੍ਰੋਡਕਸ਼ਨ ਵਰਕ ਵੱਧ ਗਿਆ, ਕਾਸਟ ਕਟਿੰਗ ਦਾ ਫੈਕਟਰ ਹੋ ਗਿਆ। ਅਗਲਾ ਦਾ ਮਾਲ ਬਲਕ 'ਚ ਵਿਕੀ ਜਾਵੇ, ਬਚੇ ਭਲਾਂ ਦੀ ਥੋੜਾ ਜਿਹਾ, ਉਹ ਥੋੜਾ ਥੋੜਾ ਇਕੱਠਾ ਕਰਦੇ ਆ, ਆਹ ਫਿਰ ਕੂੜਾ ਬਣ ਜਾਂਦਾ ਏ, ਆਹ ਕੂੜਾ ਬਣ ਜਾਂਦਾ ਬਾਈ, ਆਹ ਕੂੜਾ ਬਣ ਜਾਂਦਾ।
ਸਹੀ ਗੱਲ ਹੈ।
ਫਿਰ ਅਸੀਂ ਘਿਓ ਦੀ ਥਾਂ ਤੇ ਵੀ ਇਹੋ ਜਿਹਾ ਕੁਛ ਹੀ ਖਾਂਦੇ ਆ। ਠੀਕ ਹੈ। ਸੋ ਦੋਸਤੋ, ਆਪਾਂ ਸਾਰਾ ਪ੍ਰੋਸੈਸ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਕਿਵੇਂ ਕਰਦੇ ਪਏ ਇਹ ਵੀ ਤੁਹਾਡੇ ਸਾਹਮਣੇ ਆ।
ਸੋ ਦੋਸਤੋ, ਮੇਜਰ ਸਰਵਿਸ ਦਾ ਪ੍ਰੋਸੈਸ ਤੁਸੀਂ ਦੇਖ ਲਿਆ। ਮੇਜਰ ਸਰਵਿਸ ਬਹੁਤ ਤਰ੍ਹਾਂ ਦੀ ਹੁੰਦੀ ਹੈ। ਟੈਲੀਫੋਨ ਦੇ ਉੱਤੇ ਖਾਲੀ ਸਮਾਂ ਲੈ ਲਿਆ ਕਰੋ, ਇਹ ਨਾ ਪੁੱਛਿਆ ਕਰੋ ਬਾਈ ਜੀ ਤੁਸੀਂ ਕੀ ਕਰੋਗੇ। ਇਹਦੇ ਵਿੱਚ ਜਿੰਨੀ ਕਾਰਬਨ ਸੀਗੀ ਟੈਪਟ ਕਵਰ ਦੇ ਅੰਦਰ ਬੈਕ ਕੰਪਰੈਸਰ ਦੇ ਥਰੂ ਗਈ ਹੋਈ, ਸਾਰੀ ਨੂੰ ਆਪਾਂ ਕਿਵੇਂ ਕਲੀਨ ਕਰ ਰਹੇ ਹਾਂ, ਇਹ ਤੁਹਾਡੇ ਸਾਹਮਣੇ ਲੈ ਕੇ ਆਉਣੇ। ਬੜੀ ਮਿਹਨਤ ਕਰਨੀ ਪੈਂਦੀ ਹੈ, ਬਹੁਤ ਮਿਹਨਤ ਵਾਲਾ ਕੰਮ ਹੈ। ਸਾਡੇ ਕੋਲੇ ਵਿਅਕਤੀ ਉਹੀ ਕੰਮ ਕਰਵਾ ਸਕਦਾ ਹੈ ਜਿਸ ਨੂੰ ਕੰਮ ਦੀ ਨੌਲੇਜ ਹੈ। ਅਗਰ ਕੋਈ ਗਾਂਹ ਵਾਲਾ ਕਬਾੜੀਆ ਹੈ, ਉਹ ਸਾਡੇ ਸ਼ਬਦਾਂ ਨੂੰ ਨਹੀਂ ਸਮਝ ਪਾਏਗਾ। ਸੋ ਵੀਡੀਓ ਦੇ ਐਂਡ ਤੱਕ ਬਣੇ ਆ ਤੁਸੀਂ ਤੇ ਤੁਹਾਨੂੰ ਸਮਝ ਆ ਜੂਗੀ। ਤੁਹਾਡੀਆਂ ਗੱਡੀਆਂ ਵਿੱਚ ਵੀ ਸਮੱਸਿਆ ਇਹੀ ਹੋਊਗੀ। ਤੁਸੀਂ ਮਕੈਨਿਕ ਕੋਲ ਜਿਹੜਾ ਪੈਂਤੀ ਸੌ ਰੁਪਏ ਐਡ ਦਿੰਦਾ ਨਾ, ਉਹਨਾਂ ਕਹਾ ਬਾਈ ਜੀ ਐਂ ਕੱਢ ਕੇ ਦਿਖਾ ਬਾਈ ਵਾਂਗੂ, ਮਤਲਬ ਨਹੀਂ ਉਹ ਤੁਹਾਡੀ ਗੱਡੀ ਨੂੰ ਇੱਦਾਂ ਸਰਵਿਸ ਪ੍ਰੋਪਰ ਕਰ ਦੂਗਾ। ਸੋ ਜਿਹੜੇ ਜਿਹੜੇ ਸਮਾਨ ਧੋਤੇ ਗਏ, ਉਹ ਆਪਾਂ ਫਿਟਿੰਗ ਵਾਲੇ ਪਾਸੇ ਨੂੰ ਤੁਰ ਪਵਾਂਗੇ। ਇਹਦੀ ਕਲੀਨਿੰਗ ਕਰ ਰਹੇ ਹੈਗੇ ਆ। ਚੈਂਬਰ ਹੈ ਜਿਹੜਾ ਉਹ ਬਿਲਕੁਲ ਕਲੀਨ ਹੋ ਚੁੱਕਾ ਹੈਗਾ। ਇੱਥੇ ਹਜੇ ਗੱਲ ਨਹੀਂ ਮੁੱਕਦੀ। ਇਸ ਨੂੰ ਕਲੀਨ ਕਰਨ ਤੋਂ ਬਾਅਦ ਅਸੀਂ ਜੋ ਇਹਦੇ ਨਾਲ ਹੋਰ ਪ੍ਰੋਸੈਸ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਕਿ ਤੁਹਾਡਾ ਅੱਧਾ ਲੀਟਰ ਪਾਇਆ ਹੋਇਆ, ਕਮੈਂਟ ਕਰਕੇ ਦੱਸਿਓ ਵੀ ਇੰਜਨ ਨੂੰ ਕਲੀਨ ਕਰ ਦਿੰਦਾ। ਜਿੰਨੀ ਮਿਹਨਤ ਨਾਲ ਅਸੀਂ ਇਹਨੂੰ ਕਲੀਨ ਕੀਤਾ, ਇਸ ਤੋਂ ਬਿਨਾਂ ਕਲੀਨਿੰਗ ਹੋ ਹੀ ਨਹੀਂ ਪਾਉਂਦੀ। ਸੋ ਦੋਸਤੋ, ਦੇਖੋ ਪਾਣੀ ਕਿੰਨਾ ਬਾਰ-ਬਾਰ ਮਾਰਨਾ ਪੈਂਦਾ, ਠੀਕ ਹੈ ਨਾ, ਇਹਦੇ ਵਿੱਚੋਂ ਗੰਦ ਕਿੱਦਾਂ ਨਿਕਲ ਰਿਹਾ। ਸੋ ਆਪ ਜੀ ਦੇ ਸਾਹਮਣੇ ਹੈ, ਅੱਧੇ ਲੀਟਰ ਦੇ ਨਾਲ ਕੁਛ ਵੀ ਨਹੀਂ ਹੁੰਦਾ। ਪੈਂਤੀ ਸੌ ਵਾਲੇ ਐਡ ਕੋਲੇ ਹਜੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਤੇ ਜੀ ਸਦਕੇ ਜਾ ਸਕਦੇ ਹੋ। ਤੁਹਾਡੀ ਗੱਡੀ ਦੇ ਵਿੱਚ ਵੀ ਆਉਣ ਵਾਲੇ ਦਿਨਾਂ 'ਚ ਇਹੀ ਸਮੱਸਿਆ ਹੋਣਗੀਆਂ, ਜਿਹੜੇ ਦੋਸਤ ਪੈਂਤੀ ਸੌ ਰੁਪਏ 'ਚ ਐਡ ਪਾ ਕੇ ਚਲੇ ਜਾਂਦੇ ਆ ਤੇ ਗੁੰਮਰਾਹ ਕਰਦੇ ਆ। ਸੋ ਦੋਸਤੋ, ਕੰਮ ਕਰਨਾ ਬਹੁਤ ਔਖਾ ਹੈ। ਕੋਈ ਵੀ ਵਿਅਕਤੀ ਨਾ ਤਾਂ ਮਿਹਨਤ ਕਰਦਾ ਹੈ ਤੇ ਨਾ ਕਰਨਾ ਚਾਹੁੰਦਾ ਹੈ ਤੇ ਨਾ ਉਹਨੂੰ ਮਿਹਨਤ ਦਾ ਕਈ ਵਾਰੀ ਫਲ ਮਿਲਦਾ। ਅਸੀਂ ਤਾਂ ਆਪਣੇ ਤਜਰਬੇ ਨਾਲ ਕੰਮ ਕਰਦੇ ਹਾਂ ਤੇ ਮਿਹਨਤ ਕਹਿ ਕੇ ਤੇ ਅੜ ਕੇ ਲਈਦੀ ਹੈ। ਤੁਸੀਂ ਦੇਖੋ ਵੀ ਇਹਦੇ ਚੋਂ ਗੰਦ ਕਿੰਨਾ ਨਿਕਲਿਆ। ਕੀ ਅੱਧਾ ਲੀਟਰ ਕੱਢ ਪਾਉਂਦਾ। ਸੋ ਇੱਥੇ ਗੱਲ ਨਹੀਂ ਨਿਬੜੀ। ਆਪਾਂ ਅੱਧਾ ਡੇਢ ਲੀਟਰ ਆਇਲ ਲਿਆ ਤੇ ਡੇਢ ਲੀਟਰ ਲਿਆ ਡੀਜ਼ਲ। ਇਸ ਡੀਜ਼ਲ ਨੂੰ ਤੇ ਆਇਲ ਨੂੰ ਮਿਕਸ ਅਪ ਕਰਕੇ ਇੰਜਨ ਨੂੰ ਸਿਰਫ ਆਈਡਲਿੰਗ ਆਰਪੀਐਮ ਤੇ ਰਨਿੰਗ ਦਿੱਤੀ, ਤਾਂ ਜੋ ਜਿਹੜੇ ਇਹਦੇ ਵਿੱਚ ਡਸਟ ਪਾਰਟੀਕੂਲਰ ਹੈਗੇ ਆ ਉਹ ਪ੍ਰੋਪਰ ਬਾਹਰ ਨਿਕਲ ਜਾਣ। ਸੋ ਵੀਡੀਓ ਚੰਗੀ ਲੱਗੀ ਹੈ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਭੇਜੋ। ਮੈਂ ਮਸਾਲੇ ਲਾ ਕੇ ਵੀਡੀਓ ਨਹੀਂ ਬਣਾਉਣਾ ਚਾਹੁੰਦਾ, ਮੈਂ ਤੁਰਿਆ ਫਿਰਦਾ ਹੀ ਵੀਡੀਓ ਤਿਆਰ ਕਰ ਲੈਂਦਾ। ਸੋ ਤੁਹਾਡਾ ਪਿਆਰ ਮਿਲਦਾ ਹੈ ਤੇ ਮੈਂ ਵੀਡੀਓ ਹੋਰ ਵੀ ਲੈ ਕੇ ਆਉਂਗਾ। ਲਓ ਜੀ, ਆਪਾਂ ਇਹਨੂੰ ਮਿਕਸ ਅਪ ਕਰ ਲਿਆ। ਆਇਲ ਤੇ ਡੀਜ਼ਲ ਮਿਕਸ ਅਪ ਹੋਣਾ ਬਹੁਤ ਜ਼ਰੂਰੀ ਹੈ। ਚਲੋ ਜੀ, ਆਪਾਂ ਇੰਜਣ ਦੇ ਵਿੱਚ ਆਪਾਂ ਇਹਨੂੰ ਫਿਲਿੰਗ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਡੀਜ਼ਲ ਪਤਲਾ ਹੈ, ਆਇਲ ਗਾੜ੍ਹਾ ਹੈ। ਰੇਸ ਨਹੀਂ ਦੇਣੀ ਕਿਸੇ ਵੀ ਵੀਰ ਨੇ, ਸਿਰਫ ਆਈਡਲਿੰਗ ਆਰਪੀਐਮ, ਸਿਰਫ ਤੇ ਸਿਰਫ ਰਨਿੰਗ, ਕਿਉਂਕਿ ਜਿਹੜੀ ਇਹਦੀ ਅੰਦਰ ਪੀਸਾਂ ਦੇ ਵਿੱਚ ਫਿਲਮ ਹੈ ਉਹ ਵੀ ਬਰਕਰਾਰ ਰਵੇ ਤੇ ਇਹਦੇ ਵਿੱਚ ਗੰਦ ਵੀ ਹੈ ਜਿਹੜਾ ਸੋ ਬਾਹਰ ਨਿਕਲ ਆਵੇ। ਛੇਤੀ ਛੇਤੀ Preet Motors Moga YouTube channel all bell ਵਾਲਾ ਬਟਨ ਦਬਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਗੱਡੀ ਦੀ ਕੁਝ ਚੰਦ ਸੈਕਿੰਟਾਂ ਵਾਸਤੇ ਰਨਿੰਗ ਦੇਵਾਂਗੇ। ਰਨਿੰਗ ਦੇ ਚੁੱਕੇ ਹਾਂ ਜੀ ਆਪਾਂ। ਥੋੜੇ ਚਿਰ ਵਿੱਚ ਆਪਾਂ ਇਹਦਾ ਆਇਲ ਦਾ ਚੈਂਬਰ ਦਾ ਨਟ ਖੋਲਾਂਗੇ, ਫਿਰ ਇਹਦੇ ਪ੍ਰੋਪਰ ਆਇਲ ਦੇ ਚੈਂਬਰ ਦੇ ਵਿੱਚੋਂ ਜਿੰਨਾ ਵੀ ਟੇਢਾ ਕਰਕੇ ਇਹਦਾ ਤੇਲ ਕੱਢਾਂਗੇ। ਤੁਸੀਂ ਦੇਖੋ ਵੀ ਇੰਨੀ ਕਲੀਨਿੰਗ ਕਰਨ ਦੇ ਬਾਵਜੂਦ ਇਹਦੇ ਵਿੱਚ ਮੈਂ ਪਹਿਲੇ ਕਹਿ ਕੇ ਹਟਿਆ ਹੰਡਰਡ ਪਰਸੈਂਟ ਕਲੀਨ ਨਹੀਂ ਹੋਏਗਾ, ਫਿਰ ਵੀ ਸਾਡੀ ਕੋਸ਼ਿਸ਼ ਹੈ ਵੀ ਇਹਨੂੰ ਵੱਧ ਤੋਂ ਵੱਧ ਕਲੀਨ ਅਪ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਲਓ ਜੀ, ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਲਈ ਕੋਈ ਸ਼ਬਦ ਗਲਤ ਬੋਲਦਾ ਹੈ ਤੇ ਕੋਈ ਫਰਕ ਨਹੀਂ। ਬਹੁਤ ਧੰਨਵਾਦ। ਉਹ ਪਰਮਾਤਮਾ ਤੋਂ ਅਸੀਂ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਰਹੋ। ਤੁਸੀਂ ਜਿੱਥੇ ਵੀ ਹੋ ਮੇਰੀ ਵੀਡੀਓ ਵੇਖ ਕੇ ਆਪਣੇ ਮਕੈਨਿਕ ਕੋਲੋਂ ਕੰਮ ਕਰਾ ਲਓ, ਪਰ ਇੱਕ ਜ਼ਰੂਰ ਮੈਂ ਗੱਲ ਕਹੂੰਗਾ, ਮਕੈਨਿਕ ਨੂੰ ਬਣਦੀ ਲੇਬਰ ਜ਼ਰੂਰ ਦਿਓ, ਉਹਦੇ ਨਾਲ ਹਮਕੋ ਤੁਮਕੋ ਚ ਨਾ ਪਿਓ ਵੀ ਬਾਈ ਫਲਾਨਾ ਇੰਨੇ 'ਚ ਕਰਦਾ। ਸੋ ਮਕੈਨਿਕ ਵੀਰਾਂ ਲਈ ਵੀ ਹੈ ਵੀ ਯਾਰ ਖੁੱਲ੍ਹ ਕੇ ਪੈਸੇ ਮੰਗਿਆ ਕਰੋ, ਸੰਗਣ ਦੀ ਕੋਈ ਜ਼ਰੂਰਤ ਨਹੀਂ। ਜਦੋਂ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ ਰਿਜ਼ਲਟ ਮਿਲਣਗੇ। ਮੈਂ ਤੁਹਾਡੇ ਹੱਕ ਦੀ ਗੱਲ ਕਰ ਰਿਹਾ। Video like, share and comment. ਧੰਨਵਾਦ।